ਹਾਂਜੀ, ਇਹ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਬਾਦਲ ਪਰਿਵਾਰ ਦੀ, ਜੋ ਕਿ ਹਮੇਸ਼ਾ ਹੀ ਸਿੱਖ ਧਰਮ ਨੂੰ ਵਰਤ ਕੇ 5 ਸਾਲ ਇਹਨਾਂ ਨੇ ਰਾਜ ਕੀਤਾ, ਪੰਜ ਵਾਰੀ। ਹਰ 5 ਸਾਲਾਂ ਬਾਅਦ ਦੋਸਤੋ ਸਿੱਖ ਪੰਥ ਖਤਰੇ 'ਚ ਆ ਜਾਂਦਾ ਸੀਗਾ, ਪਰ ਇਹ ਆਪ ਕਦੇ ਖਤਰੇ 'ਚ ਨਹੀਂ ਆਏ ਗੇ, ਖਤਰੇ ਤੋਂ ਹਮੇਸ਼ਾ ਪਾਸੇ ਹੀ ਰਹੇ ਹੈਗੇ। ਮੈਂ ਤੁਹਾਨੂੰ ਦੋਸਤੋ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਮੰਨ ਲਾ ਵੀ ਹਾਏ ਬੰਦੀ ਸਿੰਘ ਰਿਹਾ ਕਰੋ, ਹਾਏ ਬੰਦੀ ਸਿੰਘ ਰਿਹਾ ਕਰੋ, ਢੰਡੋਰਾ ਦੇ ਕੇ ਪਿੱਟਣ ਵਾਲੇ ਬਾਦਲ ਪਰਿਵਾਰ, ਤੇ ਅੱਜ ਉਹਨਾਂ ਨੇ ਉਹੀ ਬੰਦੀ ਸਿੰਘਾਂ ਦੇ ਨਾਲ ਜਿਹੜਾ ਦਗਾ ਗਦਾਰਪਣਾ ਕੀਤਾ ਹੈਗਾ, ਉਹ ਦੇਖ ਲਓ ਦੋਸਤੋ। ਜੋ ਠੀਕ ਆ, ਪੁਰਾਣੇ ਸਮੇਂ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਹੈਗਾ, ਕਰਦੇ ਤਾਂ ਹਮੇਸ਼ਾ ਹੀ ਇਹਨਾਂ ਨੇ ਸਿੱਖ ਕੌਮ ਨਾਲ ਦਗਾ ਹੀ ਹੈਗਾ, ਆਪਦੀ ਸਰਕਾਰ ਬਣਾਉਣ ਦੀ ਖਾਤਰ ਜਾਂ ਆਪਦੀ ਰਾਜਨੀਤੀ ਦੀ ਖਾਤਰ। ਪਰ ਜੋ ਆਪਾਂ ਨੂੰ ਅੱਖੀਂ ਸੱਚ ਦੇਖਿਆ ਜਾਂ ਸੁਣਿਆ ਹੈਗਾ, ਆਪਾਂ ਗੱਲ ਉਹਦੀ ਕਰਦੇ ਹੁੰਦੇ ਹਾਂ, ਹੋਰ ਨਹੀਂ ਕਰਦੇ ਕਿਸੇ ਦੀ ਵੀ। ਨੰਬਰ 1, ਸਾਰਿਆਂ ਤੋਂ ਪਹਿਲਾਂ ਤਾਂ ਇਹ ਕਹਿੰਦੇ ਹੁੰਦੇ ਸੀ ਕਿ ਤਿੰਨ ਕਾਨੂੰਨ ਬਹੁਤ ਅੱਛੇ ਹੈਗੇ। ਜਦੋਂ ਇਹਨਾਂ ਦੀ ਸੈਂਟਰ ਨਾਲ ਗੰਢ ਧੁੱਪ ਸੀਗੀ, ਉਦੋਂ ਕਦੇ ਇਹਨਾਂ ਨੂੰ ਬੰਦੀ ਸਿੰਘ ਯਾਦ ਨਹੀਂ ਆਏ ਸੀਗੇ। ਉਦੋਂ ਬਾਅਦ ਜਦੋਂ ਤੁਸੀਂ ਬਾਂਹ ਮਰੋੜੀ ਇਹਨਾਂ ਦੀ, ਬੀਜੇਪੀ ਨਾਲ ਗੱਠਜੋੜ ਵੀ ਟੁੱਟ ਗਿਆ ਤੇ ਬੀਬਾ ਜੀ ਵੀ ਵਜ਼ਾਰਤ ਚੋਂ ਬਾਹਰ ਆ ਗਈ ਅਸਤੀਫਾ ਦੇ ਕੇ। ਫਿਰ ਇਹਨਾਂ ਨੂੰ ਬੰਦੀ ਸਿੰਘ ਯਾਦ ਆ ਗਏ ਵੀ ਹਾਂ, ਬੰਦੀ ਸਿੰਘ ਹੈਗੇ ਹੈਗੇ, ਰਿਹਾ ਕਰੋ, ਰਿਹਾ ਕਰੋ। ਕਿਉਂ ਜਦੋਂ ਇਹਨਾਂ ਕੋਲ ਪਾਵਰਫੁੱਲ ਸੀ ਜਾਂ ਕੋਈ ਹੋਰ ਸੀ, ਉਦੋਂ ਨਹੀਂ ਇਹਨਾਂ ਦੀ ਗੱਲ ਯਾਦ ਆਈ। ਹੁਣ ਗੱਲ ਕਰ ਲੈਂਦੇ ਆਪਾਂ ਭਾਈ ਸਾਹਿਬ ਦੀ, ਅੰਮ੍ਰਿਤਪਾਲ ਦੀ। ਕੀ ਇਹਨਾਂ ਨੇ ਉਹ ਕੀਤਾ ਜੀ, ਅੰਮ੍ਰਿਤਪਾਲ ਬਾਹਰ ਆਵੇ, ਅੰਮ੍ਰਿਤਪਾਲ ਐਂ ਹੋਵੇ। ਇਹੀ ਸੁਖਬੀਰ ਬਾਦਲ ਸਾਹਿਬ ਨੇ ਮੰਨ ਲਾ ਵੀ ਆਪਦੇ ਮੂੰਹ ਨਾਲ ਆਖਿਆ ਸੀ ਕਿ ਅਸੀਂ ਆਪਦੀ ਅਕਾਲੀ ਦਲ ਦੀ ਸੀਟ ਭਾਈ ਅੰਮ੍ਰਿਤਪਾਲ ਲਈ ਛੱਡੀ ਹੈਗੀ, ਉਹ ਚੋਣ ਲੜ ਸਕਦਾ। ਕਿਉਂ ਤੁਹਾਡੀ ਪਾਰਟੀ ਦਾ ਵੀ ਮੰਨ ਲਾ ਉਹ ਫੱਟੀ ਪਾਵੇ ਗਲ 'ਚ, ਤੁਹਾਡੀ ਪਾਰਟੀ ਦੀ ਫੱਟੀ ਪਾ ਕੇ ਜੋ ਕੋਈ ਨੌਜਵਾਨਾਂ ਦੇ ਜਾਂ ਸਿੱਖ ਪੰਥ ਦੇ ਹੈਗੇ ਆ ਉਹਦੇ ਨਾਲ ਹੈ। ਤੇ ਤੁਹਾਨੂੰ ਤਾਂ ਹੁਣ ਤੁਸੀਂ ਤਾਂ ਪਹਿਲਾਂ ਹੀ ਦੇਖ ਲਿਆ ਵੀ 10 ਸਾਲ ਹੋ ਗਏ ਤੁਹਾਨੂੰ ਲੋਕਾਂ ਨੇ ਕਿੰਨਾ ਕੁ ਉਹ ਕਰਦੇ ਹੈਗੇ। ਹੁਣ ਜਦੋਂ ਭਾਈ ਸਾਹਿਬ ਨੇ ਮੰਨ ਲਾ ਵੀ ਬਹੁਤ ਵਧੀਆ ਫੈਸਲਾ ਸ਼ਲਾਘਾਯੋਗ ਉਹਦਾ ਕਿ ਉਹਨੇ ਕਿਸੇ ਵੀ ਪਾਰਟੀ ਦੀ ਫੱਟੀ ਨਹੀਂ, ਤਖਤੀ ਨਹੀਂ ਲਈ, ਜੋ ਕਿ ਉਹਨੇ ਸਿੱਖ ਪੰਥ ਦਾ ਮੰਨ ਲਾ ਵੀ ਆਪਦਾ ਆਜ਼ਾਦ ਉਮੀਦਵਾਰ ਵਜੋਂ ਐਲਾਨ ਕੀਤਾ ਵੀ ਮੈਂ ਚੋਣਾਂ ਲੜੂੰਗਾ, ਉਹ ਵੀ ਸਿੱਖ ਸੰਗਤ ਦੇ ਦਬਾਅ ਨਾਲ।
ਜੋ ਪਹਿਲਾਂ ਵੀ ਜੋ ਸਿੱਖ ਸੰਗਤ ਦਾ ਕਹਿੰਦੇ ਸੀ ਉਵੇਂ ਹੀ ਸੀਗਾ ਕਰਦਾ ਸੀ, ਹੁਣ ਵੀ ਜੇ ਉਹ ਸਿੱਖ ਸੰਗਤ ਨੇ ਆਪ ਜਾ ਕੇ ਉਹਨੂੰ ਆਖਿਆ ਜਾਂ ਪਰਿਵਾਰ ਕੋਲੇ ਦਬਾਅ ਪਾਇਆ, ਫੇਰ ਜਾ ਕੇ ਪਰਿਵਾਰ ਨੇ ਉਹਨਾਂ ਨਾਲ ਗੱਲ ਸਾਂਝੀ ਕੀਤੀ, ਵਕੀਲ ਨੇ ਕੀਤੀ, ਫੇਰ ਉਹਨੇ ਆਖਿਆ ਵੀ ਜੇ ਸਿੱਖ ਸੰਗਤ ਚਾਹੁੰਦੀ ਹੈ ਤਾਂ ਮੈਂ ਚੋਣ ਜ਼ਰੂਰ ਲੜੂੰਗਾ। ਅਤੇ ਉਹ ਦੋਸਤੋ ਕੋਈ ਆਪਦੇ ਨਿੱਜੀ ਪ੍ਰੋਪਰਟੀ ਦੀ ਖਾਤਰ ਤਾਂ ਮੰਨ ਲਾ ਵੀ ਉਹ ਡਿਬਰੂਗੜ੍ਹ ਜੇਲ੍ਹ 'ਚ ਵੀ ਨਹੀਂ ਗਿਆ ਹੈਗਾ, ਉਹ ਵੀ ਆਪਣੇ ਆਪਦੇ ਸਿੱਖੀ ਧਰਮ ਦੀ ਖਾਤਰ ਹੀ ਗਿਆ ਹੈਗਾ। ਅਤੇ ਹੁਣ ਇਹਨਾਂ ਨੇ ਕੀ ਕੀਤਾ, ਕੱਲ੍ਹ ਹੀ ਚੱਕ ਕੇ ਪਰਸੋਂ ਮੰਨ ਲਾ ਵੀ ਦੁਬਾਰੇ ਫੇਰ ਇਹਨਾਂ ਦਾ ਜਿਹੜਾ ਚਿਹਰੇ ਦੇ ਉੱਤੇ ਨਕਾਬ ਚੜ੍ਹਿਆ ਹੋਇਆ ਸੀਗਾ ਬਾਦਲ ਪਰਿਵਾਰ ਦੇ, ਉਹ ਇਹਨਾਂ ਦਾ ਚਿਹਰਾ ਹੁਣ ਦੁਬਾਰੇ ਫੇਰ ਨੰਗਾ ਹੋ ਗਿਆ। ਇਹਨਾਂ ਨੇ ਆਪਦੀ ਆਪ ਕਰਤਾ ਕਿ ਉਹਦੇ ਖਿਲਾਫ ਆਪਦੀ ਪਾਰਟੀ ਦਾ ਕੈਂਡੀਡੇਟ ਦੇ ਤਾ। ਕਿਉਂ ਜੀ, ਹੁਣ ਦੱਸੋ ਵੀ ਜੇ ਅੰਮ੍ਰਿਤਪਾਲ ਤੁਹਾਡੀ ਪਾਰਟੀ 'ਚੋਂ ਨਹੀਂ ਲੜਿਆ ਅਤੇ ਅੱਜ ਤੁਸੀਂ ਹੁਣ ਉਹਦਾ ਬਰਾਬਰ ਦਾ ਸ਼ਰੀਕ ਬਣਾ ਕੇ ਦਿੰਦੇ ਹੋ, ਤਾਰਦੇ ਹੋ ਉਹਨੂੰ ਕੈਂਡੀਡੇਟ ਨੂੰ। ਇੱਕ ਪਾਸੇ ਤਾਂ ਤੁਸੀਂ ਸਿੱਖ ਪੰਥ ਦਾ ਨਾਂ ਲੈ ਲੈ ਕੇ ਵੋਟਾਂ ਲੈਂਦੇ ਹੋ, ਸਰਕਾਰਾਂ ਬਣਾਉਂਦੇ ਹੋ, ਬੰਦੀ ਸਿੰਘਾਂ ਨੂੰ ਵਰਤਣ ਲੱਗ ਜਾਂਦੇ ਹੋ ਜਦੋਂ ਕਿਤੇ ਤੁਹਾਨੂੰ ਲੋੜ ਪੈ ਜਾਂਦੀ ਹੈ। ਅਤੇ ਅੱਜ ਉਹੀ ਬੰਦੀ ਸਿੰਘ ਜੇ ਬਾਹਰ ਆਉਣ ਨੂੰ ਆਏ ਹੈਗੇ, ਇਲੈਕਸ਼ਨ ਲੜਦੇ ਆ, ਤਾਂ ਅੱਜ ਤੁਸੀਂ ਮੰਨ ਲਓ ਆਪਦਾ ਉਮੀਦਵਾਰ ਤਾਰਤਾ। ਤੁਹਾਡੇ ਨਾਲੋਂ ਦੋਗਲਿਓ ਬਾਦਲ ਪਰਿਵਾਰ ਨੂੰ ਕਹਿੰਦੇ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਇੱਕ ਥਾਂ ਆਪਦੇ ਸਟੈਂਡ 'ਤੇ ਸੀ ਅਤੇ ਹੈ ਅਤੇ ਰਹੂਗਾ, ਜੋ ਕਿ ਜਿੰਦਾਬਾਦ ਹੈ, ਜਿੰਦਾਬਾਦ ਸੀ ਅਤੇ ਜਿੰਦਾਬਾਦ ਰਹੂਗਾ, ਜਿਹਨੇ ਕੱਲ੍ਹ ਹੀ ਕਾਨਫਰੰਸ ਕਰਕੇ ਕਹਿ ਤਾ ਕਿ ਮੈਂ ਆਪਦਾ ਉਮੀਦਵਾਰ ਵਾਪਸ ਲੈਂਦਾ। ਇਹ ਹੁੰਦਾ ਜਿਹੜਾ ਸਿੱਖ ਪੰਥ ਦੇ ਨਾਲ ਖੜ੍ਹਦਾ। ਨਤੀਜੇ ਭਾਵੇਂ ਦੀ ਕੋਈ ਕੁਛ ਵੀ ਆ ਜਾਣ, ਉਹ ਲੋਕਾਂ ਦਾ ਫਤਵਾ, ਪਰ ਤੁਸੀਂ ਅੱਜ ਫੇਰ ਦੁਬਾਰੇ ਸਿੱਖ ਪੰਥ ਨਾਲ ਗੱਦਾਰੀ ਦਾ ਸਬੂਤ ਦੇ ਤਾ ਬਾਦਲ ਪਰਿਵਾਰ ਨੇ। ਜਾਂ ਉਮੀਦਵਾਰ ਕਿਹਨੂੰ ਲਾਣੇ ਆ, ਜੋ ਕਿ ਆਪਣੇ ਰਾਜ ਸਭਾ ਵਿਧਾਨ ਸਭਾ ਲੱਗਦੀ ਹੈ, ਚਾਹੇ ਅੱਜ ਵੀ ਕੋਈ ਬੰਦਾ ਨੈੱਟ ਤੋਂ ਚੱਕ ਕੇ ਕੱਢ ਲੇ, ਇਹੀ ਵਿਰਸਾ ਸਿੰਘ ਵਲਟੋਹੇ ਨੇ ਹਿੱਕ ਥਾਪੜ ਕੇ ਆਖਿਆ ਸੀ ਵੀ ਮੈਂ ਅੱਤਵਾਦੀ ਸੀ, ਅੱਤਵਾਦੀ ਹੂੰ ਅਤੇ ਅੱਤਵਾਦੀ ਰਹੂੰਗਾ। ਹੁਣ ਦੱਸੋ ਤੁਸੀਂ ਕਿਹਦੇ ਮਿੱਤ ਹੋ ਤੁਸੀਂ? ਅੱਛਾ ਦੋਸਤੋ, ਅੱਗੇ ਵੀ ਤੁਹਾਨੂੰ ਕਈ ਵਾਰੀ ਗੱਲਾਂ ਕਰਦੇ ਹਾਂ ਕਿ ਆਪਾਂ ਜਜ਼ਬਾਤੀ ਜਿਹੇ ਬੰਦੇ ਹੈਗੇ ਅਤੇ ਕਈ ਵਾਰੀ ਨਹੀਂ ਰਿਹਾ ਜਾਂਦਾ ਤਾਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰ ਲੈਂਦੇ ਹਾਂ। ਜੇ ਵਧੀਆ ਵੀਡੀਓ ਚੰਗੀ ਲੱਗੇ ਤਾਂ ਅੱਗੇ ਤੁਹਾਡੀ ਮਰਜ਼ੀ ਹੈ ਭਰਾਵੋ। ਅਤੇ ਇੰਨੀਆਂ ਗੱਲਾਂ ਕਹਿੰਦੇ ਹੋਏ ਸਾਰੇ ਸਮੂਹ ਸਿੱਖ ਸੰਗਤ ਨੂੰ ਫੇਰ ਦੁਬਾਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉਹ ਖਡੂਰ ਸਾਹਿਬ ਵਾਲਿਓ ਵਾਸੀਓ, ਤੁਹਾਨੂੰ ਦੂਜੀ ਵਾਰ ਮੰਨ ਲਾ ਵੀ ਇੱਕ ਜਿਹੜਾ ਤੁਹਾਡੇ 'ਤੇ ਪਿਛਲੇ ਗੇੜੇ ਬੀਬੀ ਖਾਲੜਾ ਜੀ ਦਾ ਦਾਗ ਲੱਗਿਆ ਸੀ ਨਾ, ਉਹ ਲਾਹ ਦਿਓ। ਅਤੇ ਜੇ ਕਿਤੇ ਭਰਾਵੋ ਐਤਕੀਂ ਵੀ ਉਹ ਕੀਤਾ ਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਬੰਦੇ ਨੇ ਆ ਕੇ ਸਿੱਖ ਧਰਮ ਦੀ ਜਾਂ ਤੁਹਾਡੇ ਹੱਕਾਂ ਦੀ ਮੰਗ ਨਹੀਂ ਕਰਨੀ, ਤੁਹਾਡੇ ਲਈ ਲੜਨਾ ਨਹੀਂ ਕਿਸੇ ਨੇ। ਜੇ ਅੱਜ ਤੁਸੀਂ ਨਾ ਤਲਵਾਰ ਚੱਕਣ ਦੀ ਲੋੜ ਆ ਅਤੇ ਨਾ ਹਥਿਆਰ ਚੱਕਣ ਦੀ ਲੋੜ ਆ, ਅਤੇ ਲੋੜ ਹੈ ਦੋਸਤੋ ਇੱਕ ਬਟਨ ਨੱਪਣ ਦੀ ਹੈ। ਇੰਨੀਆਂ ਗੱਲਾਂ ਕਹਿੰਦਾ ਹੋਇਆ ਦੋਸਤੋ ਤੁਹਾਡੇ ਤੋਂ ਇਜਾਜ਼ਤ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।